ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ Pooni house ਦੇ ਵਿੱਚ ਬਹੁਤ-ਬਹੁਤ ਸਵਾਗਤ ਆ। ਅੱਜ ਸਾਡੇ ਬਣੇ ਆ ਵਾਈਟ ਚਨੇ ਤੇ ਇਹਦੇ ਨਾਲ ਤਾਂ ਫਿਰ ਪੂਰੀਆਂ ਹੀ ਬਣਨੀਆਂ ਸੀ। ਅਰਮਾਨ ਹੁਣਾਂ ਦੇ ਸਕੂਲ ਜਾਣ ਲਈ ਰੈਡੀ ਹੋ ਗਿਆ।
ਅਰਮਾਨ ਉਹਨੂੰ ਬਹੁਤ ਚਾਅ ਰਹਿੰਦਾ ਵੀ ਜਿੱਦਣ ਛੋਲੇ ਆ ਪੂਰੀਆਂ ਬਣਨੀਆਂ ਬਣਨੀਆਂ।
ਅਰਮਾਨ ਨੂੰ ਦੇ ਦਈਏ ਪੂਰੀ,
ਹੁਣ ਖਾ ਕੇ ਵੀ ਜਾਊਗਾ ਪੂਰੀ ਤਰ੍ਹਾਂ, ਲੈ ਕੇ ਵੀ ਜਾਊਗਾ।
ਲੈ ਕੇ ਵੀ ਜਾਊਗਾ ਤੇ ਨਾਲੇ ਆਪਣੇ ਫਰੈਂਡਸ ਨੂੰ ਖਿਲਾਊਗਾ। ਪੂਰੀਆਂ ਦੇ ਚੱਕਰ 'ਚ ਅੱਜ ਛੇਤੀ ਰੈਡੀ ਹੋ ਗਿਆ।
ਫੁੱਲ ਫੁਲਾਉਣਾ, ਭੁੱਖ ਲੱਗੀ ਹੋਈ ਆ,
ਮੈਨੂੰ ਵੀ ਬਹੁਤ ਭੁੱਖ ਲੱਗੀ ਹੋਆ।
ਤਾਂ ਹੀ ਪੂਰੀਆਂ ਤੋੜੀਆਂ।
ਪਾਪਾ ਨੂੰ ਵੀ ਮਾਰ ਲਵਾਂ ਹਾਕ।
ਹੋਰ
ਛੋਟੂ ਗੋਹਾ ਚੱਕਦਾ ਪਿਆ ਆ। ਛੋਟੂ ਛੇਤੀ ਵਿਹਲੇ ਹੋ ਜਾਓ, ਫਿਰ ਰੋਟੀ ਖਾ ਲਓ। ਪਾਪਾ ਪਿੱਛੇ ਆ। ਪਾਪਾ ਰੋਟੀ ਖਾ ਲਓ,
ਪਸ਼ੂ ਸੌਂਦਾ ਤਾਂ ਬੰਦ ਹੀ ਬਣ ਗਏ ਰੋਟੀ।
ਹੋਰ ਗਰਮ ਗਰਮ ਖਾ ਲਓ।
ਭਾਂਡਾ ਤਾਂ ਬੰਦ ਹੀ
ਪਾਪਾ ਹਾਲੇ ਬਹੁਤ ਬਿਜ਼ੀ ਆ।
ਪਾਣੀ ਪੂਣੀ ਪਸ਼ੂ ਨੂੰ ਪਿਲਾ ਕੇ ਫਿਰ ਖਾਈਏ।
ਚਲੋ ਜਦ ਤੱਕ ਅਸੀਂ ਖਾਂਦੇ ਆ, ਪਾਪਾ ਤਾਂ ਬਿਜ਼ੀ ਆ। ਅਵਨੀਤ ਵੀ ਨਹੀਂ ਹਾਲੇ ਰੈਡੀ ਹੋਈ।
ਇਹ ਬਰਫ਼ ਤਾਂ ਪਾ ਦੇ।
ਪਾ ਦਿੰਦੇ ਆ ਜੀ। ਰੜ ਰੜ ਕੇ ਆ ਰਹੀਆਂ ਆ ਪੂਰੀਆਂ। ਅਵਨੀਤ ਹਾਲੇ ਤਿਆਰ ਨਹੀਂ ਹੋਈ। ਅੱਜ ਇਨੀ ਸਕੂਲ ਨੂੰ ਵੀ ਪੂਰੀਆਂ ਹੀ ਲੈ ਕੇ ਜਾਣੀਆਂ।
ਜਿੱਦਣ ਛੋਲੇ ਬਣਾਏ ਹੋਣ ਉਦੋਂ ਇਹਨਾਂ ਨੂੰ ਹੁੰਦਾ ਹੀ ਪੂਰੀਆਂ ਜ਼ਰੂਰ ਹੋਣ।
ਮੰਮਾ ਤਾਕੀਆਂ ਖੋਲ ਲਓ,
ਬਾਕੀ ਬਾਹਰ ਖੁੱਲੇ ਨੇ,
ਬਾਹਰੋਂ ਤਾਂ ਖੋਲਿਓ ਆ, ਖੁੱਲਣੀ ਨਹੀਂ ਨਾ ਇੱਥੋਂ।
ਰਹਿਣੇ ਦੇ ਸਮਾਨ।
ਅਸੀਂ ਪਾ ਦਈਏ ਜੀ ਹੁਣ ਬਰਫ ਵਾਟਰ ਕੂਲਰ ਦੇ ਵਿੱਚ। ਗਰਮ ਆ ਪੂਰੀ।
ਬਾਕੀ ਸਾਰਿਆਂ ਨੇ ਖਾਣੇ ਸੀਗੇ ਚਿੱਟੇ ਛੋਲੇ, ਪਰ ਮੈਂ ਬਣਾਈ ਆਪਣੇ ਲਈ ਸਬਜ਼ੀ ਸੁੱਕੇ ਆਲੂਆਂ ਦੀ।
ਜਾਂਦੇ।
ਲਓ ਜੀ, ਮੰਮੀ ਦੀ ਵਾਰੀ ਆ ਗਈ। ਮੰਮੀ ਨੇ ਪੂਰੀਆਂ ਖਾ ਕੇ ਨਾਲ ਪੀ ਲੈਣੀ ਆ ਲੱਸੀ। ਫਿਰ ਸੌਣਾ ਕਿੰਨਾ ਟਾਈਮ ਆ ਮੰਮਾ?
ਸੌ ਕੇ ਸੌਣ ਦਾ ਹੀ ਕੰਮ ਆ।
ਛੋਟੂ ਨਹੀਂ ਵਿਚਾਰੇ ਨੇ ਸੌਣਾ, ਛੋਟੂ ਨੇ ਕੰਮ ਕਰਨਾ ਪੂਰਾ ਦੁਪਹਿਰਾ।
ਜਿਹੜਾ ਸਾਡਾ ਕੰਮ ਆ, ਫਿਰ ਵੀ ਨਹੀਂ ਅੰਦਰ ਭਾਂਡੇ ਮਾਂਜਣੇ, ਚਾਹਾਂ ਬਣਾਉਣੀਆਂ, ਕੀੜੇ ਛੱਡਨੇ ਆ, ਸਾਰਾ ਕੁਝ ਕਰਨਾ।
ਆਹੋ, ਅਸੀਂ ਵੀ ਖਾ ਲਈਏ ਫਿਰ। ਹੈ ਮੰਮਾ, ਮੈਂ ਵੀ ਖਾ ਲਵਾਂ, ਸਾਰਿਆਂ ਨੇ ਖਾ ਲਈ ਆ। ਦੇਖੋ ਜੀ, ਘਰ ਦੇ ਮੇਨ ਬੰਦੇ ਦੀ ਵਾਰੀ ਲਾਸਟ 'ਚ ਆਉਂਦੀ ਆ। ਇਹਨੂੰ ਵੀ ਨਹੀਂ ਮਿਲੀ ਵਿਚਾਰੇ ਨੂੰ, ਇਹਨੂੰ ਵੀ ਬਾਅਦ ਮਾ। ਮੈਂ ਆਪਣੇ ਲਈ ਬਣਾਈ ਆ ਸਪੈਸ਼ਲ ਸਬਜ਼ੀ, ਜੋ ਕਿ ਹਾਲੇ ਬਣਦੀ ਪਈ ਆ। ਸੋ ਸਾਨੂੰ ਕਰਨੀ ਪੈਣੀ ਵੇਟ, ਜਦੋਂ ਤੱਕ ਮੈਂ ਸ਼ੇਰੂ ਨੂੰ ਪਾ ਦਿੰਦੀ ਆ।